ਵੈਸੇ ਤਾਂ ਸਾਡੇ ਲੋਕ ਰਾਜ ਕਰਨ ਦੀ ਗੱਲ ਕਰਦੇ ਆ ਵੀ ਰਾਜ ਤੁਸੀਂ ਸਵਾਹ ਕਰੋਗੇ, ਵੀ ਜਿਹੜੀਆਂ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਨੇ ਵੀ ਉਹ ਤਾਂ ਸਾਤੋਂ ਸਾਂਭੀਆਂ ਨਹੀਂ ਜਾਂਦੀਆਂ। ਬਹੁਤ ਘੱਟ ਲੋਕ ਆ ਜਿਹੜੇ ਇਤਿਹਾਸ ਨੂੰ ਸੁਣਨਾ ਪਸੰਦ ਕਰਦੇ ਆ, ਅੱਜ ਕੱਲ੍ਹ ਲੋਕ ਸਵਾਦ ਭਾਲਦੇ ਆ।
ਘਰਦਿਆਂ ਨੇ ਨਹੀਂ ਕਿਹਾ, ਖਾਸ ਕਰਕੇ ਮਾਂ-ਬਾਪ ਨੇ, ਵੀ ਯਾਰ ਰਫਤਾਰ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਵਾਦ ਵਿਵਾਦ ਦੇ ਚੱਕਰਾਂ 'ਚ ਪੈ ਗਿਆ, ਅਜਿਹੀ ਤਾਂ ਨਹੀਂ ਕਦੇ ਗੱਲ ਹੋਈ?
ਘਰਦੇ ਤਾਂ ਹੁਣ ਇੱਕ ਪਾਸੇ ਆਏ ਵੀ ਕਹਿੰਦੇ ਜਿਵੇਂ ਬਾਕੀ ਆਈਲੈਟਸ ਕਰਕੇ ਬਾਹਰ ਤੁਰੇ ਜਾਂਦੇ ਆ ਵੀ ਤੂੰ ਵੀ ਤੁਰ ਜਾ, ਪਰ ਮੇਰਾ ਆਪਦਾ ਹੀ ਜੀਅ ਨਹੀਂ ਕਰਦਾ ਜੀ।
ਹਾਂ।
ਪੰਜਾਬ ਪੰਜਾਬੀਅਤ ਦੀ ਗੱਲ ਕਰਨੀ ਉਹ ਹਰ ਇੱਕ ਪੰਜਾਬੀ ਦਾ ਫਰਜ਼ ਆ, ਆਪਦੀ ਧਰਤੀ ਦੇ ਲਈ ਬੋਲਣਾ, ਆਪਦੀ ਬੋਲੀ ਦੇ ਲਈ ਬੋਲਣਾ।
ਹੂੰ।
ਪਰ ਗੱਲ ਕੀ ਆ, ਲਿਖਣਾ ਤੇ ਗਾਉਣਾ ਮੇਰਾ ਸ਼ੌਂਕ ਆ ਜੀ ਸ਼ੁਰੂ ਤੋਂ।
ਅੱਛਾ, ਲਿਖਦੇ ਵੀ ਹੋ?
ਹਾਂ, ਲਿਖਦੇ ਵੀ ਆ ਤੇ ਮੈਂ ਗਾਉਣਾ ਵੀ ਆਪ ਹੀ ਆ ਜੀ।
ਜੀ।
ਇਹ ਸ਼ੁਰੂ ਤੋਂ ਮੇਰਾ ਸ਼ੌਂਕ ਆ ਤੇ ਮੈਂ ਸੋਚਿਆ ਕਿਉਂ ਨਾ ਆਪਦਾ ਜਿਹੜਾ ਸ਼ੌਂਕ ਆ ਉਹਨੂੰ ਵੀ ਪੁਗਾਇਆ ਜਾਵੇ।
ਹੂੰ।
ਠੀਕ ਹੈ ਜੀ, ਸੇਵਾ ਤਾਂ ਹੁਣ ਇੱਕ ਪਾਸੇ ਰਹਿ ਗਈ, ਉਹ ਵੀ ਆਪਾਂ ਕਰਦੇ ਰਹਾਂਗੇ, ਬੋਲਦੇ ਰਹਾਂਗੇ ਆਪਦੀ ਮਾਂ ਬੋਲੀ ਦੇ ਲਈ, ਆਪਦੀ ਧਰਤੀ ਦੇ ਲਈ। ਪਰ ਇਹ ਜਿਹੜਾ ਮੇਰਾ ਸ਼ੌਂਕ ਆ ਜੀ ਲਿਖਣਾ ਤੇ ਗਾਉਣਾ, ਉਹਨੂੰ ਲੈ ਕੇ ਮੇਰਾ ਹੁਣ ਇੱਕ ਨਵਾਂ ਗੀਤ ਆਇਆ, ਤੁਸੀਂ ਵੀ ਸਾਰਿਆਂ ਨੇ ਸੁਣਿਆ ਹੋਊਗਾ।
ਹੂੰ।
ਵਧੀਆ ਆਪਣੇ ਚਾਹਣ ਵਾਲਿਆਂ ਦੇ ਵੱਲੋਂ ਪਿਆਰ ਮਿਲ ਰਿਹਾ ਆਪਣੇ ਗਾਣੇ ਨੂੰ।
ਕੋਈ ਮੈਸੇਜ ਵੀ ਹੈ ਗਾਣੇ ਦੇ ਵਿੱਚ ਜਾਂ ਫਿਰ ਕਿੱਦਾਂ?
ਮੈਸੇਜ ਤਾਂ ਗੱਲ ਆਇਆ ਜੀ, ਗਾਣਾ ਤਾਂ ਹੈਗਾ ਖੜਕੇ ਦੜਕੇ ਵਾਲਾ, ਸਿਰਫ ਇੰਜੋਏ ਕਰਨ ਵਾਲਾ ਗਾਣਾ ਗਾ, ਵਧੀਆ ਇੰਜੋਏ ਕਰੋ।
ਹੂੰ।
ਤੇ ਗੱਲ ਕੀ ਆ, ਹੁਣ ਮੇਰੀ ਉਮਰ ਵੀ ਉਹੋ ਜਿਹੀ ਆ, ਹੈਂ, ਜਿਹੋ ਜਿਹੀ ਉਮਰ ਆ ਹੁਣ ਤੁਹਾਨੂੰ ਪਤਾ ਹੀ ਆ, ਗਾਣੇ ਹੁਣ ਉਹੋ ਜਿਹੇ ਲਿਖੇ ਜਾਂਦੇ ਆ।
ਹੂੰ।
ਤੇ ਅੱਗੇ ਆਪਾਂ ਇਤਿਹਾਸ ਦੇ ਰਿਲੇਟਡ ਵੀ ਆਪਾਂ ਜਿਹੜੇ ਗਾਣੇ ਆ, ਗੀਤ, ਉਹ ਲੈ ਕੇ ਆਉਂਦੇ ਰਹਾਂ।
ਹੂੰ। ਜੇ ਆਪਾਂ ਗੱਲ ਕਰੀਏ ਰਫਤਾਰ, ਬਹੁਤ ਘੱਟ ਉਮਰ ਦੇ ਵਿੱਚ ਬਹੁਤ ਵੱਡੀ ਜਾਣਕਾਰੀ ਜਿਹੜੀ ਹਾਸਲ ਕੀਤੀ ਹੋਈ ਆ, ਜਿਵੇਂ ਤੁਸੀਂ ਅਲੱਗ-ਅਲੱਗ ਮੁੱਦਿਆਂ 'ਤੇ ਜਾਂਦੇ ਹੋ, ਅਲੱਗ-ਅਲੱਗ ਜਗ੍ਹਾਵਾਂ 'ਤੇ ਜਾਂਦੇ ਹੋ। ਜਿਵੇਂ ਪਿਛਲੀ ਗੱਲ ਕਰੀਏ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਜੋ ਨਿਸ਼ਾਨ ਸਾਹਿਬ ਜੋ ਹੱਦਬੰਦੀ ਹੈ ਨਾ, ਉੱਥੇ ਵੀ ਤੁਸੀਂ ਗਏ ਆ ਹਨਾ, ਅਤੇ ਉੱਥੇ ਵੀ ਕਾਫੀ ਕੁਝ ਤੁਹਾਨੂੰ ਜਾਣਨ ਨੂੰ ਮਿਲਿਆ, ਸਿੱਖਣ ਨੂੰ ਮਿਲਿਆ ਹਨਾ, ਸਾਰੇ ਕੁਝ। ਕੀ ਲੱਗਦਾ, ਪ੍ਰਾਊਡ ਫੀਲ ਹੁੰਦਾ ਪਰਿਵਾਰ ਨੂੰ, ਆਪਣੇ ਮਾਤਾ ਪਿਤਾ ਨੂੰ ਵੀ ਇੰਨੀ ਛੋਟੀ ਉਮਰ ਦੇ ਵਿੱਚ ਸਾਡਾ ਬੱਚਾ ਇੰਨਾ ਕੁਝ ਜਾਣਨ ਲੱਗ ਗਿਆ, ਦੁਨੀਆ ਨੂੰ ਸਮਝਣ ਲੱਗ ਗਿਆ?
ਮਾਂ ਪਿਓ ਹਮੇਸ਼ਾ ਸਾਥ ਦਿੰਦੇ ਆ ਜੀ, ਸਾਰਾ ਪਿੰਡ ਆ ਮੇਰਾ, ਪਿੰਡ ਵੀ ਬਹੁਤ ਮਾਣ ਕਰਦਾ ਗਾ।
ਹੂੰ।
ਪਰ ਇੱਕ ਗੱਲ ਦਾ ਦੁੱਖ ਆ, ਜਦੋਂ ਮੈਂ ਉੱਥੇ ਗਿਆ ਰੋਪੜ ਆਪਣੇ ਲੱਗਿਆ ਹੋਇਆ ਸੀਗਾ ਹਨਾ ਸਾਰੇ, ਤੇ ਉੱਥੇ ਜਦੋਂ ਮੈਂ ਪਹੁੰਚਿਆ, ਪਹੁੰਚ ਕੇ ਨਾ ਮੈਂ ਇੱਕ ਵੀਡੀਓ ਪਾਈ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਵੈਸੇ ਤਾਂ ਸਾਡੇ ਲੋਕ ਰਾਜ ਕਰਨ ਦੀ ਗੱਲ ਕਰਦੇ ਆ ਵੀ ਰਾਜ ਤੁਸੀਂ ਸਵਾਹ ਕਰੋਗੇ, ਵੀ ਜਿਹੜੀਆਂ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਨੇ ਵੀ ਉਹ ਤਾਂ ਸਾਤੋਂ ਸਾਂਭੀਆਂ ਨਹੀਂ ਜਾਂਦੀਆਂ।
ਹੂੰ।
ਮੈਂ ਇੰਨੀ ਗੱਲ ਉੱਥੇ, ਚਲੋ ਮੈਂ ਤੁਹਾਨੂੰ ਪਤਾ ਵੀ ਬੰਦਾ ਤੱਤਾ ਹੋ ਜਾਂਦਾ, ਜਜ਼ਬਾਤੀ ਹੋ ਜਾਂਦਾ, ਮੈਂ ਖਾਸਾ ਕੁਛ ਉੱਥੇ ਬੋਲ ਗਿਆ, ਕਿਉਂਕਿ ਦੇਖ ਕੇ ਬੜਾ ਦੁੱਖ ਹੋਇਆ ਵੀ ਕਿੱਡਾ ਆਪਣਾ ਰਾਜ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ, ਕਿੱਡਾ ਰਾਜ ਸੀ, ਵੀ ਅੱਜ ਲੋਕਾਂ ਨੂੰ ਪਤਾ ਹੀ ਨਹੀਂ ਜਿਹੜੀਆਂ ਉਹਦੀਆਂ ਨਿਸ਼ਾਨੀਆਂ ਨੇ ਹਨਾ, ਉਹਨਾਂ ਦੇ ਬਾਰੇ ਨਹੀਂ ਪਤਾ।
ਹੂੰ।
ਜਿਹੜਾ ਉਹ ਨਿਸ਼ਾਨ ਸੀਗਾ ਉਹ ਡਿੱਗਣ ਦੀ ਤਦਾਰ ਦੇ ਉੱਪਰ ਆਇਆ ਹੋਇਆ।
ਬਿਲਕੁਲ।
ਤੇ ਜਦੋਂ ਮੈਂ ਇਹ ਵੀਡੀਓ ਪਾਈ ਇੱਕ ਬੰਦਾ ਉਹ ਵੀ ਖਾਸਾ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਆ, ਚਲੋ ਨਾਂ ਤਾਂ ਮੈਂ ਨਹੀਂ ਲੈਂਦਾ ਉਹਦਾ, ਉਹਨੇ ਨਾ ਇੱਕ ਪਾਸੇ ਮੇਰੀ ਵੀਡੀਓ ਦਿਖਾਈ ਤੇ ਦੂਜੇ ਪਾਸੇ ਕਹਿੰਦਾ ਜੀ ਦੇਖੋ ਵੀ ਇਹ ਬੰਦੇ ਦਾ ਬੋਲਣ ਦਾ ਤੁਸੀਂ ਢੰਗ ਦੇਖੋ, ਕਹਿੰਦਾ ਵੀ ਕਿਵੇਂ ਸਾਨੂੰ ਬੋਲਦਾ ਇਹ।
ਹੂੰ ਹੂੰ
ਕਹਿੰਦੇ ਜੇ ਇਹਨੂੰ ਇੰਨਾ ਦੁੱਖ ਆ ਵੀ ਇਹ ਪਹੁੰਚ ਜਾਂਦਾ, ਵੀ ਉੱਥੇ ਪਹੁੰਚ ਗਿਆ ਬਾ ਠੀਕ ਆ, ਗੱਲ ਮੁੱਕੀ।
ਹੂੰ
ਇਹੋ ਜਿਹੀਆਂ ਗੱਲਾਂ ਉਹਨੇ ਵਿੱਚ ਕਹੀਆਂ ਦੇਖੋ। ਸੋ ਇਹ ਵੀਡੀਓ ਦੇਖ ਕੇ ਨਾ ਜਿਹੜੇ ਬੰਦੇ ਇਹੋ ਜਿਹਾ ਕੁਛ ਕਰਦੇ ਆ, ਉਹ ਦੇਖ ਕੇ ਬੜਾ ਦੁੱਖ ਹੁੰਦਾ ਵੀ ਯਾਰ, ਕਿਉਂਕਿ ਕਈ ਵਾਰ ਗੱਲ ਪਤਾ ਕੀ ਹੁੰਦੀ, ਬੰਦਾ ਹੋ ਜਾਂਦਾ ਜਜ਼ਬਾਤੀ। ਹੁਣ ਇੰਨਾ ਕੁ ਤੱਤਾ ਫਿਰ ਸਾਡੇ ਨੌਜਵਾਨਾਂ ਨੂੰ ਹਲੂਣਾ ਜਾਂ ਦੇਣ ਲਈ ਬੋਲਣਾ ਵੀ ਪੈਂਦਾ ਗਾ, ਤੁਹਾਨੂੰ ਪਤਾ ਹੀ ਆ।
ਹੂੰ
ਜੇ ਹੁਣ ਨਹੀਂ ਬੋਲਾਂਗੇ ਕੌਣ ਉੱਠ ਕੇ ਉੱਥੇ ਆਊਗਾ?
ਹੂੰ
ਚਲੋ ਉਹ ਬੰਦੇ ਨੇ ਆਪਣੇ ਖਿਲਾਫ ਵੀਡੀਓ ਪਾਈ, ਮੈਂ ਕੁਛ ਨਹੀਂ ਬੋਲਿਆ, ਮੈਂ ਕਿਹਾ ਛੱਡੋ ਪਰੇ, ਨਹੀਂ ਫਿਰ ਲੋਕ ਚਾਰ ਗੱਲਾਂ ਹੋਰ ਬਣਾਉਂਦੇ ਆ ਵੀ ਉਹੀ ਗੱਲ ਨੂੰ ਵਧਾਈ ਜਾਂਦਾ ਗਾ।
ਹਾਂਜੀ
ਮੈਂ ਕੁਛ ਨਹੀਂ ਬੋਲਿਆ, ਮੈਂ ਗੱਲ ਇਗਨੋਰ ਕਰਤੀ ਤੇ ਆਪਾਂ ਉਹ ਮੋਰਚਾ ਫਤਿਹ ਵੀ ਕਰ ਲਿਆ, ਜਿੱਤ ਵੀ ਗਏ, ਤੇ ਜਿਹੜੀ ਸਰਕਾਰ ਦੇ ਵੱਲੋਂ ਨਿਸ਼ਾਨਦੇਹੀ ਵੀ ਕਰਾਤੀ ਆਪਾਂ ਉੱਥੇ ਉਸ ਥਾਂ ਦੀ।
ਜੀ। ਹੂੰ ਹੂੰ
ਤੇ ਜਿਹੜੇ ਬੰਦੇ ਨੇ ਆਪਣੇ ਖਿਲਾਫ ਵੀਡੀਓ ਪਾਈ ਸੀ, ਮੈਂ ਉਹਨੂੰ ਇੱਕ ਗੱਲ ਕਹਿਣੀ ਚਾਹਣਾ ਵੀ ਜੇ ਤੈਨੂੰ ਮੇਰੀ ਗੱਲ ਦਾ ਇੰਨਾ ਦੁੱਖ ਲੱਗਿਆ ਸੀ ਵੀ ਤੂੰ ਉੱਥੇ ਪਹੁੰਚਦਾ, ਉੱਥੇ ਜਾ ਕੇ ਸਾਨੂੰ ਗੱਲ ਕਹਿੰਦਾ ਜੋ ਵੀ ਤੇਰੇ ਦਿਲ 'ਚ ਸੀ, ਵੀ ਤੂੰ ਪਹੁੰਚਿਆ ਕਿਉਂ ਨਹੀਂ?
ਹੂੰ
ਠੀਕ ਆ ਨਾ? ਤੇ ਜਿਹੜੇ ਬੰਦੇ ਰਜਾਈਆਂ ਦੇ ਵਿੱਚ ਬੈਠ ਕੇ ਆਪਣਾ ਵਿਰੋਧ ਕਰਦੇ ਆ, ਉਹਨਾਂ ਨੂੰ ਤਾਂ ਮੈਂ ਹੁਣ ਆਈਂ ਸਮਝਦਾ ਹੀ ਬਸ ਨਜ਼ਰਅੰਦਾਜ਼ ਕੀਤਾ ਜਾਵੇ, ਕਿਉਂਕਿ ਇਹ ਬੰਦੇ ਬਹਾਨਾ ਭਾਲਦੇ ਹੁੰਦੇ ਆ ਵੀ ਕਦੋਂ ਇਹ ਸਾਡੇ ਖਿਲਾਫ ਮਾੜਾ ਜਿਹਾ ਤੱਤਾ ਬੋਲੇ ਤੇ ਅਸੀਂ ਥਾਣਿਆਂ ਕਚਹਿਰੀਆਂ 'ਚ ਇਹਨੂੰ ਖੱਜਲ ਕਰੀਏ। ਤੁਹਾਨੂੰ ਪਤਾ ਹੀ ਆ ਕਿੰਨਾ ਖੱਜਲ ਕਰਦੇ ਆ। ਸੋ ਇਸ ਕਰਕੇ ਆਪਾਂ ਨਜ਼ਰਅੰਦਾਜ਼ ਕਰੀਦਾ ਇਹੋ ਜਿਹੇ ਲੋਕਾਂ ਨੂੰ।
ਰਫਤਾਰ, ਦੇਖੋ ਪਹੁੰਚਦੇ ਵੀ ਹੋ ਤੁਸੀਂ, ਮੈਂ ਬਹੁਤ ਜਗ੍ਹਾ ਦੇਖਿਆ, ਚਾਹੇ ਕੋਈ ਧਾਰਮਿਕ ਸਥਲ ਆ ਜਾਂ ਫਿਰ ਕੋਈ ਮੋਰਚਾ ਆ, ਪਹੁੰਚਦੇ ਵੀ ਹੋ, ਹਾਜ਼ਰੀ ਵੀ ਲਗਾਉਂਦੇ ਹੋ, ਸਮਾਂ ਵੀ ਦਿੰਦੇ ਹੋ, ਗੱਲ ਵੀ ਰੱਖਦੇ ਹੋ ਤੇ ਲੋਕਾਂ ਨੂੰ ਵੀ ਅਵੇਅਰ ਕਰਦੇ ਹੋ। ਪਰ ਦੁੱਖ ਹੁੰਦਾ ਜਦੋਂ ਅਜਿਹਾ ਕੁਛ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਤੁਹਾਨੂੰ ਲੋਕ ਕਮੈਂਟਸ ਕਰਦੇ ਨੇ ਜਾਂ ਫਿਰ ਕਹਿੰਦੇ ਨੇ ਇਹ ਜਵਾਕ ਜਿਹਾ ਉੱਠਦਾ ਚੌਥੇ ਦਿਨ ਚੱਕ ਕੇ ਵੀਡੀਓ ਪਾ ਦਿੰਦਾ, ਉਦੋਂ ਦੁੱਖ ਲੱਗਦਾ ਵੀ ਅੱਜ ਨਹੀਂ ਬਸ ਹੁਣ ਤੋਂ ਬਾਅਦ ਨਹੀਂ?
ਦੁੱਖ ਤਾਂ ਬਹੁਤ ਲੱਗਦਾ ਜੀ, ਕਿਉਂਕਿ ਆਪਾਂ ਆਪਦਾ ਘਰ-ਬਾਰ ਛੱਡ ਕੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ 3 ਮਹੀਨੇ ਹੋ ਗਏ ਮੈਂ ਆਪਦੇ ਘਰੇ ਨਹੀਂ ਗਿਆ, ਮੈਂ ਬਾਹਰ ਹੀ ਰਹਿਣਾ, ਠੀਕ ਆ ਨਾ?
ਓ
ਤੇ ਦੁੱਖ ਬਹੁਤ ਹੁੰਦਾ ਜਦੋਂ ਇਹੋ ਜਿਹਾ ਕੋਈ ਮਤਲਬ ਬੰਦਾ ਉੱਠ ਕੇ ਆਪਣੇ ਖਿਲਾਫ ਕੋਈ ਵੀਡੀਓ ਪਾਉਂਦਾ, ਕਿਉਂਕਿ ਅੱਜ ਦੇ ਟਾਈਮ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਬੰਦਾ ਸੱਚਾ ਹੁੰਦਾ ਨਾ, ਜੇ ਕੋਈ ਉਹਦੇ ਵੱਲ ਉਂਗਲ ਵੀ ਕਰੇ ਉਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਇਹਨੇ ਉਂਗਲ ਕਿਵੇਂ ਕੀਤੀ ਆਪਣੇ ਵੱਲ, ਵੀ ਆਪਾਂ ਕਿਹੜਾ ਕਿਸੇ ਗੱਲੋਂ ਕਾਣੇ ਆ।
ਹੂੰ
ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਵੀ ਜਿੰਨਾ ਟਾਈਮ ਜੇ ਕੋਈ ਆਪਣਾ ਵਿਰੋਧ ਕਰਦਾ ਗਾ, ਆਪਾਂ ਗੱਲ ਕਹਿ ਦਈਦੀ ਆ। ਚਲੋ ਆਪਾਂ ਹੁਣ ਉਹ ਬੰਦੇ ਦਾ ਨਾਂ ਨਹੀਂ ਲਿਆ, ਮੈਂ ਹੁਣ ਵੀ ਗੱਲ ਕਹਿਤੀ ਵੀ ਉਹ ਬੰਦੇ ਨੇ ਆਪਾਂ ਨੂੰ ਇਹ ਗੱਲ ਕਹੀ ਆ।
ਹੂੰ
ਹੁਣ ਮੈਂ ਇੱਥੇ ਜਿੰਨਾ ਮਰਜ਼ੀ ਭਾਵੇਂ ਇੱਥੇ ਆ ਕੇ ਤੁਹਾਡੇ ਚੈਨਲ ਦੇ ਜ਼ਰੀਏ ਵੀ ਮੈਂ ਗੱਲ ਕਹਿ ਜਾ ਵੀ ਜੇ ਕੋਈ ਮੇਰਾ ਵਿਰੋਧ ਕਰੂ, ਮੇਰੇ ਖਿਲਾਫ ਬੋਲੂ, ਵੀ ਆਪਾਂ ਨਹੀਂ ਬੋਲਦੇ, ਪਰ ਐਟੋਮੈਟਿਕਲੀ ਬੋਲਿਆ ਜਾਂਦਾ, ਕਿਉਂਕਿ ਜਦੋਂ ਆਪਾਂ ਸੱਚੇ ਹੁੰਨੇ ਆ ਨਾ, ਆਪਾਂ ਨੂੰ ਦੁੱਖ ਹੁੰਦਾ ਗਾ, ਨੀਂਦ ਨਹੀਂ ਆਉਂਦੀ ਵੀ ਯਾਰ ਇੱਕ ਪਾਸੇ ਆਪਾਂ ਹਨਾ ਸਾਰਾ ਕੁਝ ਛੱਡ ਕੇ ਵੀ ਇੱਥੇ ਤੁਰੇ ਫਿਰਦੇ ਆ, ਵੀ ਇਹੋ ਜਿਹਾ ਬੰਦਾ ਉੱਠ ਕੇ ਸਾਡੇ ਖਿਲਾਫ ਬੋਲਦਾ।
ਹੂੰ
ਮੈਂ ਇੱਕ ਗੱਲ ਕਹਿਣਾ ਹੁੰਦਾ, ਮੈਂ ਕਿਹਾ ਵੀ ਜਿੱਦੇ ਅਸੀਂ ਕਿਸੇ ਪਾਸਿਓਂ ਕਾਣੇ ਹੋਏ, ਉਦੇ ਅਸੀਂ ਨੀਵੀਂ ਪਾ ਕੇ ਹਰੇਕ ਦੀ ਗੱਲ ਸੁਣ ਲਾਂਗੇ, ਜਿਹੜਾ ਕੋਈ ਮਰਜ਼ੀ ਬੋਲੀ ਜਾਵੇ, ਪਰ ਜਿੰਨਾ ਟਾਈਮ ਸੱਚੇ ਆ ਓਨਾ ਟਾਈਮ ਨਹੀਂ ਆਪਾਂ ਕਿਸੇ ਦੀ ਸੁਣਦੇ। ਫੇਰ ਤਾਂ ਆਪਾਂ ਜਵਾਬ ਦੇਵਾਂਗੇ ਵੀ ਹਾਂ ਦੱਸ ਵੀ ਤੂੰ ਕਿਉਂ ਬੋਲਿਆ। ਤੇ ਇੱਕ ਗੱਲ ਹੋਰ ਦੇਖੋ, ਜਿਹੜੇ ਆਪਣਾ ਵਿਰੋਧ ਕਰਦੇ ਆ, ਹੁਣ ਮੈਂ ਨੰਬਰ ਦਿੱਤਾ ਹੋਇਆ ਹੈਗਾ ਸੋਸ਼ਲ ਮੀਡੀਆ ਤੇ ਆ, ਜਿਹੜੇ ਵੀ ਮੈਂ ਚਲਾਉਣਾ Instagram, Facebook, YouTube ਸਾਰੇ ਪਾਸੇ, ਮੈਂ ਆਪਦਾ ਨੰਬਰ ਲਿਖਿਆ ਸਪੈਸ਼ਲ ਵੀ ਜੇ ਕਿਸੇ ਨੂੰ ਕੋਈ ਸਵਾਲ ਆ ਮਨ ਦੇ ਵਿੱਚ ਵੀ ਮੈਨੂੰ ਤੁਸੀਂ ਫੋਨ ਕਰ ਲਓ। ਤੇ ਮੇਰਾ ਪਿੰਡ ਵੀ ਦਿੱਤਾ ਬੋਪਾ ਰਾਏ ਖੁਰਦ, ਠੀਕ ਆ, ਵੀ ਜਾਂ ਮੇਰੇ ਤੁਸੀਂ ਪਿੰਡ ਜਾ ਵੜੋ, ਪਿੰਡ ਜਾ ਕੇ ਹਨਾ ਮੈਨੂੰ ਫੋਨ ਕਰ ਦਿਓ ਵੀ ਭਾਈ ਤੇਰੇ ਪਿੰਡ ਆ, ਤੇਰੇ ਨਾਲ ਗੱਲਬਾਤ ਕਰਨੀ ਆ। ਨਾ ਮੇਰੇ ਨਾਲ ਕਿਸੇ ਨੇ ਗੱਲਬਾਤ ਕਰਨੀ, ਠੀਕ ਹੈ, ਬਸ ਵੀਡੀਓ ਪਾ ਦਿੰਦੇ ਆ। ਠੀਕ ਹੈ, ਅੱਜ ਤੱਕ ਤੁਸੀਂ ਕੋਈ ਵੀ ਵੀਡੀਓ ਦੇਖ ਲਓ, 15-20 ਬੰਦੇ ਮੇਰੇ ਖਿਲਾਫ ਬੋਲੇ ਆ ਹੁਣ ਤੱਕ। ਜੇ ਮੈਂ ਪਹਿਲ ਕੀਤੀ ਹੋਵੇ ਕਦੇ, ਪਹਿਲਾਂ ਕਿਸੇ ਨੂੰ ਬੋਲਿਆ ਹੋਵੇ, ਪਹਿਲਾਂ ਆਪ ਛੇੜਾ ਛੇੜਦੇ ਆ ਤੇ ਜਦੋਂ ਮੈਂ ਮੂਹਰੋਂ ਪੈਣਾ ਫੇਰ ਜਾ ਕੇ ਰਿਪੋਰਟਾਂ ਲਿਖਾਉਂਦੇ ਆ ਵੀ ਭਾਈ ਸਾਨੂੰ ਬੋਲਦਾ। ਲੈ ਹੁਣ ਤੁਸੀਂ ਇੱਥੇ ਦੱਸੋ ਬੰਦਾ ਕੀ ਕਰੇ।
ਕਦੇ ਅਜਿਹਾ ਹੋਇਆ ਰਫਤਾਰ ਕਿ ਕਿਸੇ ਨੇ ਜੱਜ ਕੀਤਾ ਹੋਵੇ ਤੁਹਾਨੂੰ ਐਜ਼ ਏ ਸੋਸ਼ਲ ਮੀਡੀਆ ਤੇ ਤੁਹਾਡੀ ਕੋਈ ਵੀਡੀਓ ਦੇਖ ਕੇ ਤੇ ਐਕਚੁਅਲ ਦੇ ਵਿੱਚ ਤੁਹਾਨੂੰ ਮਿਲਿਆ ਹੋਵੇ ਅਸਲ ਦੇ ਵਿੱਚ, ਤੇ ਉਹ ਕਹੇ ਯਾਰ ਵਾਕਈ ਉਹ ਉੱਥੇ ਹੋਰ ਦਿਖਾਈ ਦਿੰਦਾ ਸੀ ਤੇ ਅਸਲ ਦੇ ਵਿੱਚ ਰਫਤਾਰ ਆਇਆ ਤਾਂ ਯਾਰ ਨਾਲ ਖੜਨ ਵਾਲਾ ਬੰਦਾ, ਕੋਈ ਅਜਿਹਾ ਹੋਇਆ ਜਿਵੇਂ ਤੁਸੀਂ ਵਾਕਿਆ ਸੁਣਾਇਆ ਸੀ ਕੋਈ ਉੱਪਰ ਦਾ?
ਇੱਕ ਨਾ ਹਸਬੈਂਡ ਵਾਈਫ ਸੀ, ਉਹਨਾਂ ਨੇ ਮੇਰੇ ਖਿਲਾਫ ਵੀਡੀਓ ਪਾਈ ਸੀ ਵੀ ਮੁੰਡਾ ਐਂ ਬੋਲਦਾ ਫਲਾਨਾ ਧਿਉਂਕਾ, ਮੈਨੂੰ ਬਹੁਤ ਕੁਛ ਉਹਨਾਂ ਨੇ ਬੋਲਿਆ ਤੇ ਸੋਸ਼ਲ ਮੀਡੀਆ ਤੇ ਬਹੁਤ ਉਹ ਵੀਡੀਓ ਵਾਇਰਲ ਹੋਈ ਤੇ ਉਹਨਾਂ ਦੇ ਏਰੀਏ ਦੇ ਵਿੱਚ ਹੀ ਧਰਨਾ ਲੱਗਿਆ ਹੋਇਆ ਸੀ।
ਸੋਸ਼ਲ ਮੀਡੀਆ ਤੇ।
ਤੇ ਜਦੋਂ ਮੈਂ ਉੱਥੇ ਪਹੁੰਚਿਆ, ਉੱਥੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਮੈਂ ਪੁੱਛਿਆ, ਮੈਂ ਕਿਹਾ ਵੀ ਨਾ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਨਾ ਮੈਨੂੰ ਮਿਲੇ ਹੋ, ਵੀ ਤੁਸੀਂ ਮੇਰੇ ਖਿਲਾਫ ਵੀਡੀਓ ਪਾਈ ਆ। ਮੈਂ ਕਿਹਾ ਅੱਜ ਤੁਹਾਡੇ ਇਲਾਕੇ ਦੇ ਵਿੱਚ ਮੁਸੀਬਤ ਪਈ ਆ, ਮੈਂ ਆ ਕੇ ਬੈਠਾ ਤੁਹਾਡੇ ਨਾਲ ਬੈਠਾ ਮੈਂ ਦਰੀਆਂ ਤੇ। ਉਹ ਬੰਦੇ ਨੂੰ ਉਦੋਂ ਉੱਥੇ ਫੀਲ ਹੋਇਆ, ਫੇਰ ਉਹਨੇ ਕਿਹਾ, ਕਹਿੰਦਾ ਵੀ ਹਾਂ ਬਾਕੀ ਵੀ ਗਲਤ ਹੋਇਆ। ਫੇਰ ਉਹਨੇ ਮੈਨੂੰ ਕਿਹਾ ਵੀ ਇਹ ਕਹਿੰਦਾ ਆਪਾਂ ਆਜੋ ਵੀ ਘਰੇ ਚੱਲਦੇ ਆਂ। ਫੇਰ ਮੈਂ ਕਿਹਾ ਜੀ ਬਸ ਬਹੁਤ ਧੰਨਵਾਦ ਜੀ ਤੁਹਾਡਾ, ਹਨਾ ਵੀ ਮਾੜਾ ਜਿਹਾ ਅੱਗੇ ਤੋਂ ਜਦੋਂ ਆਪਾਂ ਕਿਸੇ ਦੇ ਖਿਲਾਫ ਵੀਡੀਓ ਪਾਉਣੀ ਆ, ਮਾੜਾ ਜਿਹਾ ਆਪਾਂ ਜਾਂਚ ਪੜਤਾਲ ਕਰ ਲਈਏ ਵੀ ਬੰਦਾ ਵਾਕਈ ਹੈਗਾ ਕਿ ਨਹੀਂ ਇਹੋ ਜਿਹਾ। ਕਹਿੰਦੇ ਵੀ ਕਈ ਲੋਕ ਕਹਿੰਦੇ ਆ ਵੀ ਫੇਮ ਦੀ ਖਾਤਰ ਹਰੇਕ ਥਾਂ ਤੇ ਤੁਰ ਜਾਂਦਾ ਇਹ। ਮੈਂ ਕਿਹਾ ਵੀ ਜਿਹੜੇ ਬੰਦੇ ਇਹ ਗੱਲ ਕਹਿੰਦੇ ਆ ਨਾ, ਵੀ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਵੀ ਜਿਹੋ ਜਿਹਾ ਫੇਮ ਮੈਂ ਲੈਣਾ ਜਾ ਕੇ ਵੀ ਤੁਸੀਂ ਲੈ ਲਓ ਉਹ ਜਿਹਾ, ਨਾਲ ਤੁਹਾਨੂੰ ਪਤਾ ਲੱਗ ਜੂ ਵੀ ਕੀ ਭਾਅ ਪੈਂਦੀ ਆ। ਰਜਾਈਆਂ ਦੇ ਵਿੱਚ ਬੈਠ ਕੇ ਗੱਲ ਕਹਿਣੀ ਬਹੁਤ ਸੌਖੀ ਹੁੰਦੀ ਆ, ਗਰਾਊਂਡ ਲੈਵਲ ਦੇ ਉੱਪਰ ਜਦੋਂ ਆਪਾਂ ਜਾਂਦੇ ਆ ਨਾ ਆਪਦਾ ਘਰ ਛੱਡ ਕੇ, ਫੇਰ ਪਤਾ ਲੱਗਦਾ ਵੀ ਕੀ ਭਾਅ ਪੈਂਦੀ ਆ ਕੀ ਨਹੀਂ। ਹੁਣ ਜਗਦੀਪ ਥਲੀ ਦੇ ਬਾਰੇ ਤੁਹਾਨੂੰ ਪਤਾ ਹੀ ਆ।
ਅਕਸਰ ਇੱਕ ਸਵਾਲ ਰਫਤਾਰ ਰਹਿੰਦਾ ਕਿ ਯਾਰ ਵਾਦ ਵਿਵਾਦ ਜੁੜਿਆ ਹੋਇਆ, ਕੀ ਕਹੋਗੇ ਉਹਨਾਂ ਲੋਕਾਂ ਨੂੰ? ਕੀ ਉਹਨਾਂ ਦੀ ਤੁਹਾਡੇ ਨਾਲ ਦੁਸ਼ਮਣੀ ਆ, ਕੀ ਉਹਨਾਂ ਨਾਲ ਲੈਣਾ ਦੇਣਾ ਜਿਹੜੇ ਤੁਹਾਨੂੰ ਬੈਡ ਕਮੈਂਟਸ ਕਰਦੇ ਨੇ ਜਾਂ ਤੁਹਾਡੇ ਬਾਰੇ ਗੱਲਾਂ ਬਾਤਾਂ ਰੱਖਦੇ ਨੇ ਵੀ ਆਹ ਕੱਲ੍ਹ ਦਾ ਯਾਰ ਜਵਾਕ ਜਿਹੜਾ ਐਡੇ ਵੱਡੀਆਂ ਗੱਲਾਂ ਕਰਦਾ? ਲੋਕ ਅਕਸਰ ਇਦਾਂ ਦੇ ਕਿਉਂ, ਕੀ ਤੁਹਾਡੇ ਨਾਲ ਕੀ ਅਜਿਹੀ ਵਿਚਾਰਧਾਰਾ ਨਹੀਂ ਮਿਲਦੀ ਜਾਂ ਫਿਰ ਕੀ ਗੱਲ ਹੁੰਦੀ ਹੈ ਅਜਿਹੀ, ਕੀ ਮੰਨਦੇ ਨੂੰ?
ਨਹੀਂ ਨਹੀਂ, ਵਿਚਾਰਧਾਰਾ ਨਹੀਂ। ਹੁਣ ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਇਹੀ ਰੜਕਦੀ ਆ ਵੀ ਕੱਲ੍ਹ ਦਾ ਜਵਾਕ ਇੰਨੀਆਂ ਵੱਡੀਆਂ ਗੱਲਾਂ ਕਰਦਾ, ਬਸ ਇਹੀ ਨਹੀਂ ਜਰਿਆ ਜਾਂਦਾ, ਹੋਰ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ
ਜੇ ਹੁਣ ਮੇਰੀ ਇੱਥੇ ਉਮਰ ਹੁੰਦੀ 30 ਸਾਲ, 28 ਸਾਲ, ਫੇਰ ਮੈਂ ਇਹ ਗੱਲਾਂ ਕਰਦਾ, ਫੇਰ ਉਹਨਾਂ ਨੇ ਕਹਿਣਾ ਜੀ ਹਾਂ ਬਾਕੀ ਬਾਈ ਬਾਹਲਾ ਸਿਆਣਾ ਇਹ ਵੀ ਵਧੀਆ ਹੈਗਾ, ਫੇਰ ਸਪੋਰਟ ਕਰਨੀ ਸੀ। ਹੁਣ ਗੱਲ ਕੀ ਆ, ਉਮਰ ਛੋਟੀ ਆ ਤੇ ਤੁਰੇ ਫਿਰਦੇ ਆ ਜਾ ਕੇ ਮੂਹਰੇ, ਹਨਾ, ਜਿੱਥੇ ਜਾਈਦਾ ਉੱਥੇ ਆਪਾਂ ਖੜ੍ਹਦੇ ਆ, ਨਾਲ ਬਹਿੰਦੇ ਆ, ਬਸ ਇਹੀ ਚੀਜ਼ ਨਹੀਂ ਜਰੀ ਜਾਂਦੀ ਵੀ ਇੰਨੀ ਛੋਟੀ ਉਮਰ ਦੇ ਵਿੱਚ ਵੀ ਇਹ ਤੁਰਿਆ ਫਿਰਦਾ ਗਾ, ਹਨਾ, ਵੀ ਇੰਨੇ ਬੰਦੇ ਆ ਜਿਹੜੇ ਇਹਨੂੰ ਚਾਹੁਣ ਵਾਲੇ ਆ, ਬਸ ਇਹ ਚੀਜ਼ਾਂ ਨਹੀਂ ਜਰੀਆਂ ਜਾਂਦੀਆਂ। ਪਰ ਜਿਹੜੀ ਇਹ ਮੇਰਾ ਵਿਰੋਧ ਹੁੰਦਾ, ਇਹ ਸਿਰਫ ਸੋਸ਼ਲ ਮੀਡੀਆ 'ਤੇ ਹੁੰਦਾ। ਹੁਣ ਤੁਸੀਂ ਇੱਥੇ ਮੇਰੇ ਨਾਲ ਜਾ ਵੜੋ ਬਾਜ਼ਾਰ ਜਾਂ ਕਿਸੇ ਇਕੱਠ ਵਾਲੀ ਥਾਂ 'ਤੇ, ਉੱਥੇ ਸਾਰੇ ਚਾਹੁਣ ਵਾਲੇ ਹੀ ਮਿਲਣਗੇ, ਇੱਕ ਵੀ ਬੰਦਾ ਵਿਰੋਧ ਕਰਨ ਵਾਲਾ ਨਹੀਂ ਮਿਲਣਾ।
ਹੂੰ ਹੂੰ
ਜਿਹੜਾ ਵਿਰੋਧ ਹੋਊ ਉਹ ਸੋਸ਼ਲ ਮੀਡੀਆ 'ਤੇ ਹੀ ਹੋਣਾ ਬਸ,
ਹੂੰ ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ।
ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ ਨਾ ਕੁਛ ਹੋਰ, ਬਸ ਬਾਹਰ ਬੈਠੇ ਵਿਰੋਧ ਕਰੀ ਜਾਂਦੇ ਆ ਤਿੰਨ ਚਾਰ।
ਹੂੰ ਹੂੰ
ਉਹਨਾਂ ਨੂੰ ਪਤਾ ਵੀ ਜੇ ਇੱਥੇ ਆ ਕੇ ਕਰਾਂਗੇ, ਮੈਂ ਤਾਂ ਫਿਰ ਲੱਭ ਕੇ ਪਿੰਡ ਪੁੰਡ ਚ ਲਈ ਜਾਂਦਾ ਉਹਨਾਂ ਦੇ।
ਹੂੰ
ਮੈਂ ਤਾਂ ਐਂ ਹੁੰਦਾ ਸੀ ਮੇਰੇ ਮੂੰਹ 'ਤੇ ਆ ਕੇ ਗੱਲ ਕਰੋ ਜਿਹੜੀ ਕਰਨੀ ਆ, ਸੋਸ਼ਲ ਮੀਡੀਆ 'ਤੇ ਗੱਲਾਂ ਕਰਾਂਗੇ ਉਹ ਗੱਲ ਦਾ ਕੋਈ ਮਤਲਬ, ਉਹ ਗੱਲ ਨੇਪਰੇ ਨਹੀਂ ਚੜ੍ਹਦੀ। ਉਧਰੋਂ ਉਹ ਬੋਲਣਗੇ, ਇੱਧਰੋਂ ਮੈਂ ਬੋਲੂੰ, ਬਸ ਫਿਰ ਤਾਂ ਇਹਨਾਂ ਚੀਜ਼ਾਂ 'ਚ ਹੀ ਉਲਝ ਜਾਂਗੇ।
ਹੂੰ ਹੂੰ
ਠੀਕ ਹੈ ਨਾ, ਜਿਹੜਾ ਆਪਣਾ ਫਿਰ ਮੇਨ ਮਕਸਦ ਆ ਉਹ ਤੋਂ ਭਟਕ ਜਾਂਗੇ। ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਕੋਈ ਸਵਾਲ ਜਵਾਬ ਆਊ ਆਪਾਂ ਮੂੰਹ 'ਤੇ ਕਰੀਏ, ਸੋਸ਼ਲ ਮੀਡੀਆ ਤੋਂ ਹਟ ਕੇ, ਉਹ ਵਧੀਆ ਰਹਿੰਦਾ ਗਾ ਜੀ।
ਕਦੇ ਘਰਦਿਆਂ ਨੇ ਨਹੀਂ ਕਿਹਾ, ਖਾਸ ਕਰਕੇ ਮਾਂ ਬਾਪ ਨੇ, ਵੀ ਯਾਰ ਰਫਤਾਰ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਵਾਦ ਵਿਵਾਦ ਦੇ ਚੱਕਰਾਂ 'ਚ ਪੈ ਗਿਆ, ਅਜਿਹੀ ਤਾਂ ਨਹੀਂ ਕਦੇ ਗੱਲ ਹੋਈ?
ਘਰ ਦੇ ਤਾਂ ਬਥੇਰਾ ਕਹਿੰਦੇ ਆ ਜੀ, ਘਰ ਦੇ ਤਾਂ ਹੁਣ ਇੱਕ ਪਾਸੇ ਐਂ ਵੀ ਕਹਿੰਦੇ ਜਿਵੇਂ ਬਾਕੀ ਆਈਲੈਟਸ ਕਰਕੇ ਬਾਹਰ ਤੁਰੇ ਜਾਂਦੇ ਆ ਵੀ ਤੂੰ ਵੀ ਤੁਰ ਜਾ।
ਹੂੰ ਹਾਂ ਹੂੰ
ਹੁਣ ਪੜ੍ਹਾਈ ਲਿਖਾਈ ਨੂੰ ਵੀ ਚਲੋ ਵਧੀਆ ਆਪਾਂ, ਮੈਂ ਹੁਣ 12 ਕੀਤੀਆਂ ਹੋਈਆਂ ਨੇ ਉਦੋਂ ਬਾਅਦ 'ਚ, ਪਰ ਆਪਦਾ ਮੇਰਾ ਆਪਦਾ ਹੀ ਜੀਅ ਨਹੀਂ ਕਰਦਾ ਜੀ।
ਹੂੰ
ਹੁਣ ਜੇ ਘਰ ਦੇ ਪਿੱਛੇ ਪਏ ਸੀ ਮਾੜਾ ਮੋਟਾ, ਮੈਂ ਤਾਂ ਹੀ ਫਿਰ ਆਇਆ, ਮੈਂ ਕਿਹਾ ਵੀ ਚਲੋ ਇੱਕ ਪਾਸੇ ਜਿਹੜਾ ਆਪਣਾ ਸ਼ੌਂਕ ਆ ਉਹਨੂੰ ਪੂਰਾ ਕੀਤਾ ਜਾਵੇ ਇੱਕ ਕੰਮ ਦੇ ਥਰੂ।
ਹੂੰ ਹੂੰ ਹੂੰ
ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਜੀ, ਦੇਖੋ ਜੇ ਆਪਣਾ ਕੋਈ ਕਿੱਤਾ ਹੋਊਗਾ ਨਾ, ਫੇਰ ਹੀ ਆਪਾਂ ਆਪਦੇ ਪੰਜਾਬ ਦੀ ਸੇਵਾ ਕਰ ਸਕਦੇ ਹਾਂ। ਜਦੋਂ ਜੇਬ 'ਚ ਧੇਲਾ ਹੀ ਹੈ ਨਹੀਂ ਗਾ, ਜਾਵਾਂਗੇ ਕਿੱਥੇ, ਮੈਨੂੰ ਐਂ ਦੱਸੋ।
ਹੂੰ
ਬੰਦੇ ਨੇ ਰੋਟੀ ਪਾਣੀ ਦਾ ਵੀ ਦੇਖਣਾ, ਆਪਦੇ ਘਰਦਿਆਂ ਬਾਰੇ ਵੀ ਸੋਚਣਾ, ਜਾਣ ਆਉਣ ਦਾ ਵੀ ਦੇਖਣਾ। ਹੁਣ ਜਦੋਂ ਜੇਬ 'ਚ ਧੇਲਾ ਹੀ ਨਹੀਂ, ਫਿਰ ਕਿੱਥੇ ਜਾਵਾਂਗੇ?
ਹੂੰ।
ਫਿਰ ਇਸੇ ਕਰਕੇ ਮੈਂ ਸੋਚਿਆ ਵੀ ਇੱਕ ਪਾਸੇ ਆਪਦੇ ਸ਼ੌਂਕ ਨੂੰ ਹੀ ਇੱਕ ਕਿੱਤਾ ਬਣਾਇਆ ਜਾਵੇ। ਸੋ ਸ਼ੌਂਕ ਆਪਾਂ ਲਿਖਣ ਅਤੇ ਗਾਉਣ ਦਾ, ਫਿਰ ਉੱਧਰ ਨੂੰ ਆਪਾਂ ਥੋੜ੍ਹਾ ਜਿਹਾ ਹੋਏ ਹਾਂ ਜੀ।